ਸਿੱਧੂ ਮੂਸੇਵਾਲਾ ਬਾਕੀ ਪੰਜਾਬੀ ਕਲਾਕਾਰਾਂ ਤੋਂ ਬਿਲਕੁਲ ਵੱਖ ਸੀ, ਇਹ ਗੱਲ ਤਾਂ ਸਾਰੇ ਹੀ ਕਹਿੰਦੇ ਨੇ। ਇਹ ਗੱਲ ਸੱਚ ਵੀ ਹੈ ਤੇ ਇਸ ਦੇ ਕਈ ਕਾਰਨ ਨੇ, ਜਿਨ੍ਹਾਂ ਚੋਂ ਇੱਕ ਕਾਰਨ ਇਹ ਵੀ ਹੈ ਕਿ ਸਿੱਧੂ ਮੂਸੇਵਾਲਾ ਨੇ ਇੱਕ ਜਾਂ ਦੋ ਨਹੀਂ ਬਲਕਿ 24 ਤੋਂ 25 music ਡਾਇਰੈਕਟਰ ਦੇ ਨਾਲ ਕੰਮ ਕੀਤਾ ਸੀ। ਬਿਲਕੁਲ ਸਹੀ ਸੁਣਿਆ ਤੁਸੀਂ, ਮੈਨੂੰ ਨਹੀਂ ਲੱਗਦਾ ਕਿ ਕਿਸੇ ਹੋਰ ਪੰਜਾਬੀ ਸਿੰਗਰ ਨੇ ਇੰਨੇ music ਡਾਇਰੈਕਟਰ ਦੇ ਨਾਲ ਕੰਮ ਕੀਤਾ ਹੋਵੇ। ਇਸ ਵੀਡੀਓ 'ਚ ਤੁਹਾਨੂੰ ਪੂਰੀ ਜਾਣਕਾਰੀ ਮਿਲੂਗੀ ਕਿ ਸਿੱਧੂ ਮੂਸੇਵਾਲਾ ਨੇ ਸ਼ੁਰੂ ਤੋਂ ਲੈ ਕੇ ਲਾਸਟ ਤੱਕ ਕਿੰਨੇ music ਡਾਇਰੈਕਟਰ ਦੇ ਨਾਲ ਕੰਮ ਕੀਤਾ ਤੇ ਇਹਨਾਂ music directors ਨੇ ਸਿੱਧੂ ਮੂਸੇਵਾਲਾ ਦੇ ਨਾਲ ਕਿਹੜੇ-ਕਿਹੜੇ ਗਾਣੇ ਕੀਤੇ, ਉਹਨਾਂ ਗਾਣਿਆਂ ਦੇ ਨਾਮ ਲੈ ਕੇ ਵੀ ਮੈਂ ਤੁਹਾਨੂੰ ਦੱਸੂਗਾ। ਤੇ ਕਈ music ਡਾਇਰੈਕਟਰ ਤਾਂ ਇਦਾਂ ਦੇ ਨੇ ਜਿਨ੍ਹਾਂ ਦੇ ਤੁਸੀਂ ਨਾਮ ਵੀ ਇਸ ਵੀਡੀਓ ਦੇ ਵਿੱਚ ਪਹਿਲੀ ਵਾਰੀ ਸੁਣੋਗੇ। ਤੇ ਵੀਡੀਓ ਦੇ ਲਾਸਟ ਦੇ ਵਿੱਚ ਇਹ ਵੀ ਦੇਖਾਂਗੇ ਕਿ ਸਾਰਿਆਂ ਨੂੰ ਮਿਲਾ ਕੇ ਕਿੰਨੇ music ਡਾਇਰੈਕਟਰ ਬਣਦੇ ਨੇ, ਉਹ ਸਾਰੇ ਗਾਣਿਆਂ ਨੂੰ ਮਿਲਾ ਕੇ ਕਿੰਨੇ ਗਾਣੇ ਨਿਕਲਦੇ ਨੇ। ਸੋ ਆਓ ਵੀਡੀਓ ਸ਼ੁਰੂ ਕਰਦੇ ਹਾਂ। ਸੋ ਸਭ ਤੋਂ ਪਹਿਲਾਂ ਗੱਲ ਕਰਦੇ ਹਾਂ byg Byrd ਦੀ। ਸਿੱਧੂ ਮੂਸੇਵਾਲਾ ਤੇ byg Byrd ਦਾ ਇਕੱਠਿਆਂ ਦਾ ਪਹਿਲਾ ਗਾਣਾ ਸੀ ਸੋ ਹਾਈ ਤੇ ਇਹਨਾਂ ਦੋਨਾਂ ਦਾ ਲਾਸਟ ਗਾਣਾ ਸੀ ਮਾਈ ਬਲੋਕ। ਇਸ ਤੋਂ ਬਾਅਦ ਸਿੱਧੂ ਮੂਸੇਵਾਲਾ ਤੇ byg Byrd ਦੇ ਵਿੱਚ ਕਿਸੇ ਗੱਲ ਨੂੰ ਲੈ ਕੇ ਤਕਰਾਰ ਪੈਦਾ ਹੋ ਗਈ ਸੀ ਤੇ ਫਿਰ ਸਿੱਧੂ ਮੂਸੇਵਾਲਾ ਨੇ ਬਾਕੀ music directors ਤੋਂ ਗਾਣੇ ਕਰਵਾਏ। byg Byrd ਨੇ ਜਿਹੜੇ ਗਾਣਿਆਂ ਦਾ music ਦਿੱਤਾ ਸੀ ਉਹ ਸੀ So High, Issa Jatt, Just Listen, Tochan Dollar, Dawood Autla, East Side Flow, Sidhu Anthem, Holi Holi, B Town, Forget About It. ਅਗਲਾ music ਡਾਇਰੈਕਟਰ ਹੈ thekidd. Kid ਦੇ ਨਾਲ ਸਿੱਧੂ ਮੂਸੇਵਾਲਾ ਨੇ ਲਗਭਗ 32 ਤੋਂ 35 ਗਾਣੇ ਕੀਤੇ ਨੇ। ਇਸ ਤੋਂ ਬਾਅਦ ਹੈ wazirpatar, ਜਿਹਨੇ ਮਾਲਵਾ ਬਲੋਕ, ਗੋਟ ਤੇ ਲਾਸਟ ਰਾਈਡ ਵਰਗੇ ਗਾਣੇ ਕੀਤੇ ਨੇ।
Yo, what's it?
ਫਿਰ ਆਉਂਦਾ ਇੰਟੈਂਸ, ਜਿਹਨੇ It's All About You, Famous, Dark Love, El Chapo, ਜਾਨ, ਬਾਪੂ ਵਰਗੇ ਗਾਣੇ ਕੀਤੇ ਨੇ। ਫਿਰ ਆਉਂਦਾ ਸਨੈਪੀ, ਜਿਹਨੇ ਕੀਤੇ ਨੇ ਜੱਟ ਦਾ ਮੁਕਾਬਲਾ, I Am Better Now, Dogar, Boss, ਕਲਾਬੂਸ, ਬਲੱਡਲੈਸ ਤੇ ਵਾਰ। ਫਿਰ ਹੈ ਦੀਪ ਜੰਡੂ, ਜਿਹਨੇ ਸਿੱਧੂ ਮੂਸੇਵਾਲਾ ਦਾ ਪਹਿਲਾ ਗਾਣਾ ਜੀ ਵੈਗਨ ਕੀਤਾ ਸੀ। ਫਿਰ ਆਉਂਦਾ ਮੈਡ ਮਿਕਸ, ਜਿਹਨੇ ਸਿੱਧੂ ਮੂਸੇਵਾਲਾ ਬਾਈ ਦਾ ਕਬੱਡੀ ਕੱਪ ਗਾਣਾ ਕੀਤਾ ਸੀ। ਫਿਰ ਆਉਂਦਾ ਰਾਜਾ ਗੇਮ ਚੇਂਜਰ, ਜਿਹਨੇ ਸਿੱਧੂ ਮੂਸੇਵਾਲਾ ਬਾਈ ਦਾ life style, cut off, approach, 8 cylinder, ਨੋ ਵਰੀ ਗਾਣੇ ਕੀਤੇ ਨੇ। ਫਿਰ ਆਉਂਦਾ ਮਿਕਸਿੰਗ, ਜਿਹਨੇ ਸਿੱਧੂ ਮੂਸੇਵਾਲਾ ਬਾਈ ਦਾ ਵਾਰਨਿੰਗ ਸ਼ਾਟ ਗਾਣਾ ਕੀਤਾ ਸੀ। ਅਗਲਾ ਨਾਮ ਹੈ ਦੇਵ ਨੈਕਸਟ ਲੈਵਲ, ਜਿਹਨੇ ਸਿੱਧੂ ਮੂਸੇਵਾਲਾ ਬਾਈ ਦਾ ਹੇਟ ਗਾਣਾ ਕੀਤਾ ਸੀ। ਫਿਰ ਆਉਂਦਾ ਹਰਸ਼ ਨਾਗਰਾ, ਜਿਹਨੇ ਸਿੱਧੂ ਮੂਸੇਵਾਲਾ ਬਾਈ ਦਾ PBX1 album ਦੇ ਵਿੱਚ ਬੈਡ ਫਲਾ ਗਾਣਾ ਕੀਤਾ ਸੀ। ਅਗਲਾ ਨਾਮ ਹੈ ਅਮਨ ਹੇਅਰ, ਜਿਹਨੇ ਮਾਫੀਆ ਸਟਾਈਲ ਗਾਣਾ ਕੀਤਾ ਸੀ। ਅਗਲਾ music ਡਾਇਰੈਕਟਰ ਹੈ ਦਾ ਪ੍ਰੋਪਿਕ, ਮਾਫ ਕਰਨਾ ਜੇ ਮੈਂ ਗਲਤ ਨਾਮ ਬੋਲ ਗਿਆ ਹੋਵਾਂ, ਇਸ ਬਾਈ ਨੇ ਸਿੱਧੂ ਮੂਸੇਵਾਲਾ ਬਾਈ ਦਾ ਸੋਹਣੇ ਲੱਗਦੇ ਗਾਣਾ ਕੀਤਾ ਸੀ। ਫਿਰ ਆਉਂਦਾ ਸਟੀਲ ਬੈਂਗਲਸ, ਜਿਹਨੇ ਸਿੱਧੂ ਮੂਸੇਵਾਲਾ ਬਾਈ ਦਾ Sign to God, Invincible, Celebrity Killer ਤੇ 47 ਗਾਣਾ ਕੀਤਾ ਸੀ। ਫਿਰ ਆਉਂਦਾ 21 ਯਾਨੀ ਕਿ ਕੁਲਵਿੰਦਰ ਸਿੰਘ, ਜਿਨ੍ਹਾਂ ਨੇ ਸਿੱਧੂ ਮੂਸੇਵਾਲਾ ਬਾਈ ਦਾ ਬੰਬੀਹਾ ਬੋਲੇ ਗਾਣਾ ਕੀਤਾ ਸੀ। ਫਿਰ ਆਉਂਦਾ ਦੇਵ ਓਸਿਨ, ਜਿਨ੍ਹਾਂ ਨੇ ਸਿੱਧੂ ਮੂਸੇਵਾਲਾ ਬਾਈ ਦਾ ਬੈਡ ਗਾਣਾ ਕੀਤਾ ਸੀ। ਟ੍ਰਿਪੀ ਨੇ ਸੈਟੀਸਫਾਈ ਗਾਣਾ ਕੀਤਾ ਸੀ। SOE ਨੇ ਨੈਵਰ ਫੋਲਡ ਗਾਣਾ ਕੀਤਾ ਸੀ। JB ਨੇ ਐਵਰੀਬਾਡੀ ਹਰਟਸ ਗਾਣਾ ਕੀਤਾ ਸੀ ਤੇ ਸ਼ੈਰਟੀ ਬੀਟਸ ਐਂਡ ਯੰਗਿਸ਼ ਨੇ ਫਕ ਐਮ ਆਲ ਗਾਣਾ ਕੀਤਾ ਸੀ। ਮਰਸੀ ਨੇ ਸਕੇਪ ਗੋਡ, ਲਵ ਸਿਕ ਤੇ SYL ਗਾਣੇ ਦਾ music ਦਿੱਤਾ ਸੀ। ਇਹ ਸੀ ਉਹ music ਡਾਇਰੈਕਟਰ ਜਿਨ੍ਹਾਂ ਨੇ ਸਿੱਧੂ ਮੂਸੇਵਾਲਾ ਬਾਈ ਦੇ ਨਾਲ ਇਹ ਸਭ ਗਾਣੇ ਕੀਤੇ ਸੀ ਤੇ ਇਹ ਸਭ ਉਹੀ ਗਾਣੇ ਨੇ ਜਿਨ੍ਹਾਂ ਦੇ ਵਿੱਚ ਸਿੱਧੂ ਮੂਸੇਵਾਲਾ ਨੇ as a single lead artist ਕੰਮ ਕੀਤਾ ਹੈ। ਸੋ ਇਹਨਾਂ ਸਾਰਿਆਂ ਨੂੰ ਮਿਲਾ ਕੇ total 24 music ਡਾਇਰੈਕਟਰ ਨੇ ਤੇ total 103 ਗਾਣੇ ਬਣਦੇ ਨੇ ਜਿਨ੍ਹਾਂ 'ਚ ਬਾਈ ਨੇ as a single lead artist ਕੰਮ ਕੀਤਾ ਹੈ। ਤੇ ਬਾਈ ਬਾਈ ਤੇ ਗੇਮ ਵਰਗੇ ਗਾਣੇ ਉਸ ਕੈਟਾਗਰੀ ਦੇ ਵਿੱਚ ਆਉਂਦੇ ਨੇ ਜਿਨ੍ਹਾਂ ਦੇ ਵਿੱਚ ਸਿੱਧੂ ਮੂਸੇਵਾਲਾ ਬਾਈ ਨੇ ਐਜ ਏ ਫੀਚਰ ਆਰਟਿਸਟ ਕੰਮ ਕੀਤਾ ਹੈ। ਜੇ ਤੁਸੀਂ ਚਾਹੁੰਦੇ ਹੋ ਕਿ ਐਜ ਏ ਫੀਚਰ ਆਰਟਿਸਟ ਵਾਲੇ ਗਾਣਿਆਂ ਦੇ music ਡਾਇਰੈਕਟਰ ਬਾਰੇ ਵੀ ਦੱਸਿਆ ਜਾਵੇ ਤਾਂ ਵੀਡੀਓ ਥੱਲੇ ਕਮੈਂਟ ਕਰਕੇ ਮੈਨੂੰ ਦੱਸ ਸਕਦੇ ਹੋ। ਅੱਜ ਦੀ ਵੀਡੀਓ 'ਚ ਇੰਨਾ ਹੀ। ਜੇ ਵੀਡੀਓ ਵਧੀਆ ਲੱਗੀ ਹੋਵੇ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਕਿਉਂਕਿ ਇਦਾਂ ਦੀਆਂ ਹੋਰ ਵੀ ਬਹੁਤ ਸਾਰੀਆਂ ਵੀਡੀਓਜ਼ ਤੁਹਾਨੂੰ ਚੈਨਲ ਤੇ ਮਿਲ ਜਾਣਗੀਆਂ। ਮਿਲਦੇ ਹਾਂ ਅਗਲੀ ਵੀਡੀਓ 'ਚ।